ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਬੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ, ਇਧਰੋਂ ਸਲਾਪੁਰਾ ਵੀਰੇ ਪਿੰਡ ਪੈਂਦਾ ਆਪਾਂ ਨੂੰ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਭਰਾ?
ਪਰਸੋਂ ਦੀ ਸੂਈ ਆ ਬਾਈ ਇਹਨੂੰ, ਦੂਜਾ ਦਿਨ ਅੱਜ, ਨਾੜੂਆ ਬੱਚੇ ਦੇ ਨਾਲ ਲੈ।
ਠੀਕ ਆ, ਠੀਕ ਠੀਕ ਆ। ਬੱਚੇ ਦੇ ਨਾੜੂਆ ਬਾਈ ਨਾਲ ਹੀ ਆ, ਬੱਚਾ ਬੱਚਾ ਹੀ ਆ ਬਾਈ।
ਆਪਣੇ ਕੋਲੇ ਸੂਈ ਆ। ਹਾਂ ਹਾਂ, ਆਪਣੇ ਕੋਲੇ ਸੂਈ ਆ, ਜੇਰ ਦੀ ਫੁੱਲ ਗਾਰੰਟੀ ਉਹ, ਠੀਕ ਆ। ਥਣਾ ਥੁਣਾ ਦੀ ਥਾਂ ਲੇਵਾ ਦਿਖਾ ਦੇ, ਤੇਰਾਂ ਕਿਲੋ ਕੰਡੇ ਵਾਲਾ ਬੋਲਾ ਤਿਆਰ ਆ ਬਾਈ, ਫਾੜੀ ਵਾਲਾ ਲੇਵਾ।
ਓਕੇ। ਠੀਕ। ਨੈਟ ਫਾੜੀ ਵਾਲਾ ਆਰਡਰ, ਆਰਡਰ ਦੀ ਕੁਆਲਿਟੀ ਦੇਖੋ ਕਮਾਲ ਦੀ।
ਆ ਜਿਹੜਾ ਬੁੱਬੀ ਜਿਹਾ ਮਗਰ ਤੌਂਕਾ ਨਹੀਂ ਆਉਂਦੀ, ਇਹਦੀ ਗਾਰੰਟੀ ਆ ਫੁੱਲ ਆਪਣੀ।
ਹੂੰ, ਚੱਲਦੀ ਨਹੀਂ ਇਹ ਫੋੜ ਜੀ, ਕੱਲਾ ਕੱਲਾ।
ਕੋਟ ਆ, ਕਈ ਵਾਰ ਅਗਲਾ ਵਹਿਮ ਕਰ ਦਿੰਦਾ, ਉਹਦੀ ਗਾਰੰਟੀ। ਉਹ ਚਾਰ ਥਾਣਾ ਭੂਰ ਸਰਲੇ ਦੀ, ਥਾਣਾ ਥੁਣਾ ਦੀ ਇੱਕ ਨੰਬਰ ਹੋਊ।
ਹੂੰ, ਸਹੀ ਗੱਲ। ਆਰਡਰ ਦੇਖੋ ਬਾਈ, ਫੀਡਿੰਗ ਬੜੀ ਤਕੜੀ ਆ ਤੇ ਬੌਲਾ ਵੀ ਚੰਗਾ ਤਿਆਰ ਦੱਸਿਆ ਤੇ ਮੂੰਹ ਨੂੰ ਵੀ ਲੇਵਾ ਦੂਆ ਚੈੱਕ ਕਰ ਲਓ, ਨਾੜਾ ਨੂੜਾ ਫੁੱਲ ਚੰਗੀ ਤੇ ਫੇਸ ਛੋਟਾ ਜਿਹਾ ਫੇਸ ਆ, ਬਰੀਕੀ ਚ ਬਹੁਤ ਆ ਬੈੜ ਬਾਈ।
ਮੂੰਹ ਮੱਥਾ ਦੇਖ ਲੈ, ਮੁੱਠੀ ਵਾਲਾ ਥਾਣਾ ਪੂਰਾ ਚੰਗਾ, ਸੋਹਣੀ ਸੁਨੱਖੀ ਆ। ਹਾਂ, ਪਲੂੰ ਦਾ ਸੋਲਾਂ ਕਿਲੋ ਦੁੱਧ ਦਿੱਤਾ ਵੀਰੇ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂ ਐਤਕੀ।
ਹੂੰ,
ਠੰਡੀ ਸੀ ਲੈਣੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਲੈ ਦੋਨਾਂ ਸਾਈਡਾਂ ਤੋਂ ਦੇਖ।
ਲੈ ਬਾਈ ਠੰਡੀ ਫੁੱਲ ਆ, ਨਾੜਾਂ ਚੈੱਕ ਕਰ ਲਓ, ਨਾੜਾਂ ਤੇ ਬਰੀਕੀ ਚੈੱਕ ਕਰੋ ਬੈੜ ਦੀ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਪਏ ਆ।
ਪੈਠ ਪੁੱਠ ਮੂੰਹ ਮਾ ਬਈ ਧਾਰਾ ਮਾਰ ਕੇ ਦਿਖਾਵੇਂ, ਨਿਆਣਾ ਪਾ ਨਾ ਪਾ, ਪੱਬ ਕੱਢ ਕੇ ਖੜ ਜੂ।
ਚਵਾਈ ਚਵਾਈ ਕਿਵੇਂ ਆ ਭਰਾ? ਹੂੰ, ਠੀਕ ਆ। ਠੰਡੀ ਵੀ ਫੁੱਲ ਆ ਬਾਈ ਕਹਿੰਦਾ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਲੈ ਮੂੰਹ ਦੇਖ,
ਫੇਸ ਦੇਖੋ ਕਰਮ ਵਾਲੀ ਦਾ ਬਹੁਤ ਚੰਗਾ, ਤੋਰਾ ਵੀ ਚੰਗਾ ਗਾ।
ਪੈਠ ਪੁੱਠ ਬਹੁਤ ਚੰਗੀ ਆ ਬਈ।
ਹੂੰ, ਸੂਈ ਸਵਾਈ ਆ ਬਾਈ।
ਲੈ ਤੂਰਾ ਤਾਰਾ ਦੇ
ਤੇ ਮੁੱਲ ਕੀ ਆ ਭਰਾ? ਜਾਇਜ਼ ਆ।
ਬਈ ਯਾਰ, ਮੁੱਲ ਨਹੀਂ ਕਰਨਾ ਆਪਾਂ, ਬਸ ਲੈਣ ਦੇਣ ਹੀ ਕਰਾਂਗੇ, ਜਮਾਂ ਜਾਇਜ਼ ਹੀ ਭਾਅ ਕਰਨਾ।
ਠੀਕ ਆ। ਹੂੰ, ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਰੁਪਏ ਲਵਾਂਗੇ ਬੱਚੀ ਦਾ, ਕਿਸੇ ਨੇ ਵੀ ਨਹੀਂ ਕਰਨਾ, ਬਸ ਉਹ ਤਾਂ ਕੋਲੇ ਹੀ ਆ।
ਠੀਕ, ਜਮਾ ਜਾਇਜ਼ ਮੁੱਲ ਆ, ਇਕਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਸੂਈ ਸਵਾਈ ਆ।
ਚੋ ਭਾਈ ਜਵਾਕ ਲੈਵੇ ਬਈ, ਪੱਬ ਨਹੀਂ ਲਿਆਊਗੀ, ਜਿਹੜੀ ਗੱਲ ਕਹਿਤੀ।
ਹੂੰ, ਠੀਕ ਆ।
ਕੋਈ ਮਰਜ਼ੀ ਚੋ ਚਲੇ, ਨਿਆਣਾ ਪਾ ਕੇ ਚੋਲੇ, ਬਿਨਾਂ ਨਿਆਣੇ ਤੋਂ ਚੋਲੇ, ਨਿਆਣਾ ਪਾ ਕੇ
ਹੂੰ, ਠੀਕ ਆ। ਜਿਵੇਂ ਮਰਜ਼ੀ ਬਾਈ ਕਹਿੰਦਾ ਚਵਾਈ ਕਰ ਲਓ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਨਹੀਂ।
ਆਪਾਂ ਨਿਆਣਾ ਪਾ ਕੇ ਧਾਰਾ ਮਾਰ ਕੇ ਦਿਖਾ ਦਾਂਗੇ, ਕੁਛ ਨਹੀਂ ਕਹਿੰਦੀ ਵਿਚਾਰੀ। ਇਧਰੋਂ ਪੁੱਤ ਬੱਚਾ ਛੱਡ ਨਾ ਛੱਡ ਲੈ, ਜਮਾ ਨਹੀਂ ਬਈ।
ਹੂੰ, ਠੀਕ ਆ ਬਾਈ, ਠੀਕ, ਕੋਈ ਚੱਕਰ ਹੀ ਨਹੀਂ। ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ, ਮੌਜ ਨਾਲ ਨਿਆਣਾ ਪਾ ਕੇ ਬਹਿ ਜਾ ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ।
ਖੜਾ ਰਿਹਾ ਉਧਰ ਹੋ ਪੁੱਤ, ਇੱਧਰ ਹੋ ਲੈ, ਚਲਾ ਚਲਾ ਡਾਕਟਰ ਕੋਲ ਨਹੀਂ ਕਹਿੰਦੀ।
ਹੂੰ, ਚਵਾਈ ਬਾਈ ਕਹਿੰਦਾ ਪੂਰੀ ਚੰਗੀ ਆ, ਜਿਵੇਂ ਮਰਜ਼ੀ ਬੈਠਾ ਰਹੀਂ, ਕੋਈ ਚੱਕਰ ਨਹੀਂ।
ਉਹ ਜੀ ਕੱਢ ਕੇ ਮਾਰ ਤੇ ਕੱਢ ਦਿੰਦੇ ਪੂਜੀ ਜੀ ਮਗਰੋਂ ਤੋਂ।
ਹਾਂ, ਕੋਈ ਚੱਕਰ ਨਹੀਂ।
ਲੈ ਬਈ
ਤੇ ਲੈ ਚਵਾਈ ਚੈੱਕ ਕਰੋ, ਮੋਟੀ ਮੋਟੀ ਧਾਰ ਆ ਹਨਾ, ਕਿਆ ਬਾਤ ਹੈ। ਜਿਵੇਂ ਮਰਜ਼ੀ ਲਾ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਨਹੀਂ। ਚੋਣ ਬਾਹਲਾ ਚੰਗਾ ਲੱਗਿਆ ਲੈ। ਦੂਜੇ ਪਾਸਿਓਂ ਧਾਰਾਂ ਚੈੱਕ ਕਰ ਲਓ, ਬੜੀ ਚੰਗੀ ਚਵਾਈ ਆ ਨਾ ਸਾਗਰ।
ਬਾਈ ਇੱਕ ਨੰਬਰ ਉਹ ਮੁੱਠੀ ਵਾਲਾ ਥਣ ਹੋਊ, ਉਹਨੇ ਆਨਲਾਈਨ ਮੰਗਾ ਲਏ, ਥਣ ਦੀ ਫੁੱਲ ਗਾਰੰਟੀ ਐ, ਨਹੀਂ ਗੱਲ ਵੀ।
ਹੂੰ, ਮੋਟੀ। ਠੀਕ ਆ।
ਤੇਰਾਂ ਕਿਲੋ ਕੰਡੇ ਵਾਲਾ ਬੋਲਾ ਹੋਊ।
ਹੂੰ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਲਾ ਧਾਰਾਂ ਮਾਰੀ ਚੱਲ, ਜਿਵੇਂ ਮਰਜ਼ੀ ਚੋਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ
ਕਿਆ ਬਾਤ ਆ, ਚਵਾਈ ਤਾਂ ਇੱਕ ਨੰਬਰ ਆ ਬਾਈ, ਬੜੀ ਚੰਗੀ ਚਵਾਈ ਆ, ਬਹੁਤ ਚੰਗਾ ਚੋਣ ਵਾਲਾ।
ਕਿੰਨੀਆਂ ਕੁ ਧਾਰਾਂ ਮਾਰੀਆਂ ਲੈ ਥੱਲੇ ਦੁੱਧ ਦੇਖੋ ਬਈ, ਕਿਆ ਬਾਤ ਹੈ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਨਿਆਣਾ ਪਾਲਾ, ਕਹਿਣਾ ਹੀ ਕਰਮ ਵਾਲੀ ਨੇ ਕੋਈ।
ਲੇਵਾ ਦੇ ਡਾਕਟਰ ਕਿਹੋ ਜਿਹਾ ਲੱਗਿਆ ਬੱਚੀ ਨੂੰ। ਲੈ, ਕਿੰਨਾ ਕਿੰਨਾ ਬਾਹਰ ਫਿਰਦਾ ਲੇਵਾ, ਮੂਹਰੋਂ ਦਿਖਾ ਦੇ ਕਿਹੋ ਜੀ ਆ।
ਹੂੰ
ਉਹ ਨਿਆਣਾ ਖੋਲ ਕੇ ਬਹਿ ਜੀ, ਪੱਬ ਨਹੀਂ ਲਿਆਉਂਦੀ। ਲੈ ਲੈ
ਬੈੜ ਵੀ ਚੰਗੀ ਆ, ਸੂਈ ਸਵਾਈ ਆ, ਮੁੱਲ ਵੀ ਜਮਾਂ ਜਾਇਜ਼ ਆ। ਲੈ ਬਿਨਾਂ ਨਿਆਣੇ ਤੋਂ ਵੀ ਬਾਈ ਕਹਿੰਦਾ ਧਾਰਾਂ ਮਾਰ ਲਾ, ਕੋਈ ਚੱਕਰ ਹੀ ਨਹੀਂ।
ਲੈ, ਪੂਰਾ ਮੁੱਠੀ ਵਾਲਾ ਥਾਣਾ ਉਹਦਾ।
ਉਹ ਨਿਆਣਾ ਚੱਲ ਆਇਆ ਵੀ ਮੱਛਰ ਮੱਖੀ ਤੋਂ ਜ਼ਰੂਰੀ ਆ ਬਾਈ।
ਲੈ, ਅਗਲਾ ਕਈ ਵਾਰੀ ਕਹਿੰਦਾ ਵੀ ਨਿਆਣਾ ਨਹੀਂ ਪਾਉਂਦੇ, ਉੱਤੋਂ ਤਾਂ ਬਹੁਤ ਚੰਗੀ ਬੱਚੀ ਆ ਪੱਧਰ, ਲਿੱਸੀ ਨਹੀਂ ਕੱਦ ਵੇ, ਜਾਨ ਵਾਲੀ ਬੱਚੀ ਆ ਬਈ।
ਹੂੰ ਸਹੀ ਗੱਲ। ਹੂੰ ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।